ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਵਲੌਗ 'ਚ ਅੱਜ। ਆ ਜਿਵੇਂ ਕਿ ਮੈਂ ਆਪਣੇ ਪਿਛਲੇ ਵਲੌਗ 'ਚ ਦੱਸਿਆ ਸੀਗਾ ਕਿ ਮੈਂ ਇੰਡੀਆ ਤਾਂ ਹੀ ਆਈ ਹਾਂ ਕਿਉਂਕਿ ਮੇਰੀ ਸਰਜਰੀ ਹੋਣੀ ਸੀ। ਸਰਜਰੀ ਹੋ ਗਈ ਆ ਡਨ। ਅੱਜ ਡਾਕਟਰ ਨੇ ਮੈਨੂੰ ਦੁਬਾਰਾ ਬੁਲਾਇਆ ਸੀਗਾ, ਮੇਬੀ ਸਟਿਚਸ ਨੂੰ ਦੁਬਾਰਾ ਦੇਖਣਾ ਆ ਜਾਂ I don't know. Doctor ਨੇ ਮੈਨੂੰ ਦੁਬਾਰਾ ਬੁਲਾਇਆ ਸੀ, ਸੋ ਮੈਂ ਚੱਲੀ ਹਾਂ ਹੁਣ ਡਾਕਟਰ ਦੇ ਤੇ ਤੁਹਾਨੂੰ ਵੀ ਦਿਖਾਉਣੀ ਆ। ਹੋਰ ਵੀ ਇੱਕ ਦੋ ਕੰਮ ਨੇ ਸਾਨੂੰ ਖੰਨੇ ਦੇ ਵਿੱਚ, ਤੇ ਮੈਂ ਜਿੱਥੋਂ ਆਪਰੇਸ਼ਨ ਕਰਵਾਇਆ ਸੀਗਾ, ਮੈਂ ਉਹ ਹਸਪੀਟਲ ਵੀ ਤੁਹਾਨੂੰ ਦਿਖਾਉਣੀ ਆ। ਤੁਸੀਂ ਮੰਨੋਗੇ ਕਿ ਮਤਲਬ ਮੈਂ ਪਹਿਲਾਂ ਸਰਜਰੀ ਕਰਾਈ ਸੀ ਇੱਕ ਵਾਰੀ ਕੈਨੇਡਾ ਦੇ ਵਿੱਚ, ਤਾਂ ਮੈਂ ਕੈਨੇਡਾ ਦੀ ਸਰਜਰੀ ਮੇਰੀ ਬਿਲਕੁਲ ਸਹੀ ਨਹੀਂ ਹੋਈ ਸੀ, ਤੇ ਜਿਹਦੇ ਕਰਕੇ ਮੈਨੂੰ ਲੱਗਿਆ ਕਿ ਇੰਡੀਆ ਦੇ ਵਿੱਚ ਹੀ ਮੈਨੂੰ ਬੈਸਟ ਟਰੀਟਮੈਂਟ ਮਿਲ ਸਕਦਾ ਤੇ ਬੈਸਟ ਹਸਪੀਟਲ ਮੇਰੇ ਲਈ ਉਹੀ ਸੀਗਾ। ਉਹਦਾ ਰੀਜ਼ਨ ਵੀ ਦੱਸੂਗੀ ਕਿਹੜਾ ਹਸਪੀਟਲ ਸੀ ਤੇ ਕਿਉਂ ਮੇਰੇ ਲਈ ਉਹ ਬੈਸਟ ਸੀਗਾ। ਸੋ ਤੁਸੀਂ ਸਟੇ ਟਿਊਨਡ ਤੇ ਦੇਖਦੇ ਰਹੋ ਕਿ ਕਿਹੜਾ ਹਸਪੀਟਲ ਆ, ਤੇ ਅੱਗੇ ਵੀ ਦਿਖਾਉਂਦੇ ਆ ਕਿਹੜੇ ਕਿਹੜੇ ਕੰਮ ਕਰਦੇ ਆ। ਆ ਜਾਓ। ਤੇ ਸਵੇਰੇ ਸਵੇਰੇ ਪੈ ਗਿਆ ਹੈ ਮੀਂਹ, ਬਹੁਤ ਜ਼ਿਆਦਾ ਸੋਹਣਾ ਹੋ ਗਿਆ ਮੌਸਮ, ਐਨ ਠੰਡਾ ਪਿਆ ਅੱਜ, ਸੋਹਣਾ ਜਿਹਾ ਮੀਂਹ ਪੈ ਕੇ। ਇੰਨੀ ਜ਼ਿਆਦਾ ਗਰਮੀ ਹੋਈ ਪਈ ਸੀ ਨਾ, ਬਹੁਤ ਜ਼ਿਆਦਾ। ਸੋ ਚੱਲੇ ਹਾਂ। ਚਲੋ ਚਲੀਏ, ਬੈਠੋ।
ਤੁਮ ਪੁੱਤ ਪੈਰ ਸਾਰਾ ਗੰਦਾ ਕਰ ਦਿੰਦੇ ਹੋ ਵੀ ਇੰਨਾ ਸੋਹਣਾ ਸਾਫ਼ ਕੀਤਾ।
ਦਵਿੰਦਰ ਵੀ ਚੱਲਿਆ, ਮੰਮੀ ਵੀ ਚੱਲੇ ਨੇ, ਬਾਣੀ ਵੀ ਚੱਲਿਆ, ਪਾਪਾ ਵੀ ਚੱਲੇ ਨੇ। ਚਲੋ ਇੰਨੇ ਜਾਣੇ ਹਸਪੀਟਲ ਚੱਲੇ ਆ ਤੇ ਬਾਣੀ ਦੇ ਉੱਥੇ ਲਵਾ ਦੇਣੀ ਆ ਸੂਈ। ਠੀਕ ਆ ਬਾਣੀ? ਲਵਾ ਦੂਣੀ ਆ।
ਕਿਹੜਾ ਲੱਗੂ
ਇੱਧਰ ਦਿਖਾਓ, ਦੱਸੋ।
ਕਹਿੰਦਾ ਮੈਂ ਡਰਦਾ ਨਹੀਂ ਆ।
ਤੂੰ ਡਰਦੇ ਨਹੀਂ ਹੋ? ਲੈ ਲਵਾ ਦੇਣੀ ਆ। ਮੌਸਮ ਵਧੀਆ ਹੋ ਗਿਆ ਹਨਾ। ਤੂੰ ਕਦੇ ਚੱਲੇ ਹਸਪੀਟਲ, ਦੱਸੀ ਮੈਨੂੰ, ਤੈਨੂੰ ਕੀ ਕੰਮ ਸੀਗਾ?
ਹੁਣ ਘੁੰਮਣ।
ਲੋਕ ਛੁੱਟੀਆਂ ਨਹੀਂ, ਗਰਮੀ ਦੀ ਛੁੱਟੀਆਂ 'ਚ ਪਹਾੜਾਂ ਤੇ ਘੁੰਮਣ ਜਾਂਦੇ ਨੇ, ਇਹ ਮੁੰਡਾ ਸਾਡੇ ਨਾਲ ਹਸਪੀਟਲ ਘੁੰਮਣ ਚੱਲਿਆ।
ਕੰਮ ਨਹੀਂ ਕਢਾਉਣਾ ਵਿਹਲਾ।
ਪਹੁੰਚ ਗਏ ਸੀ ਹਸਪੀਟਲ। ਆਹ ਵਾਲਾ ਹੈ ਉਹ ਹਸਪੀਟਲ। ਸਪੈਸ਼ਲ ਕਿਉਂ ਆ, ਉਹਦਾ ਵੀ ਰੀਜ਼ਨ ਤੁਹਾਨੂੰ ਦੱਸਦੀ ਆ, ਕਿਉਂਕਿ ਮੇਰੇ ਮੰਮੀ ਇੱਥੇ ਜੌਬ ਕਰਦੇ ਸੀਗੇ, ਤਾਂ ਮੇਰੇ ਮੰਮੀ ਨੂੰ ਇਸੇ ਹਸਪੀਟਲ ਤੇ ਟਰਸਟ ਆ, ਕਿਉਂਕਿ ਮੇਰੇ ਮੰਮੀ ਇੱਥੇ ਜੌਬ ਕਰਦੇ ਸੀਗੇ ਐਜ਼ ਅ ਨਰਸ, ਤਾਂ ਅਸੀਂ ਸਾਰੇ ਇੱਥੇ ਹੀ ਹੋਏ ਹੋਏ ਆ। ਸੋ ਮੇਰੇ ਮੰਮੀ ਕਹਿੰਦੇ ਸੀ ਵੀ ਮੈਂ ਸਰਜਰੀ ਇੱਥੋਂ ਹੀ ਕਰਾਉਣੀ ਆ। ਬਾਣੀ ਇੰਜੈਕਸ਼ਨ ਲਵਾਈਏ ਬਾਣੀ ਦੇ। ਚਲੋ ਚਲੋ ਚਲੋ, ਲਾਉਣਾ ਤਾਂ ਪੈਣਾ ਹੀ ਆ, ਜਿਹੜਾ ਇੰਨੀਆਂ ਸ਼ਰਾਰਤਾਂ ਕਰਦੇ ਹੋ। ਮੰਮੀ ਆਪਣਾ ਪਰਸ ਅੰਦਰ ਹੀ ਭੁੱਲਿਆ ਏ ਡਾਕਟਰ ਕੋਲ। ਬਾਹਰ ਆ ਕੇ ਕਹਿੰਦੇ ਮੇਰਾ ਪਰਸ ਕਿੱਥੇ ਆ? ਮੈਂ ਕਿਹਾ ਮੈਨੂੰ ਕੀ ਪਤਾ ਆ। ਤੇ ਮੰਮੀ ਪਰਸ ਭੁੱਲਿਆ ਉਹਨਾਂ ਨੇ, ਕਦੇ ਟੋਕਨ ਆ ਟੋਕਨ ਉਹਨਾਂ ਨੂੰ ਵਾਪਸ ਦੇਣਾ ਭੁੱਲ ਗਏ। ਦੇ ਕੇ ਆਉਂਦੀ ਆ ਮੈਂ।
ਹੁਣ ਮੈਨੂੰ ਲੱਗਦਾ ਇੱਕ ਦੋ ਕੰਮ ਹੋਰ ਨੇ ਬਾਜ਼ਾਰ ਦੇ, ਉਹ ਕਰਦੇ ਆ।
ਆ ਦੇਖੋ ਕਾਰ ਪਾਪਾ, ਕਾਰ ਵੀ ਆ ਜੋ ਕਾਰ ਆ, ਉਹ ਚ ਕਾਰ ਆ।
ਕਾਰ ਆ ਵੀ ਤੂੰ ਹਾਂ ਵੀ ਆਪਾਂ ਤਾਂ ਵੀ ਕਾਰ 'ਚ ਆ।
ਹਾਂ। ਨਹੀਂ, ਉਹ ਉਹ ਚ ਕਾਰ ਆ ਨਾ, ਉਹ ਨਵੀਂ ਕਾਰ।
ਹੁਣ ਖੁਸ਼ ਆ ਤੂੰ?
ਬਾਣੀ ਨੇ ਰੌਲਾ ਪਾਇਆ ਹੋਇਆ ਸੀ ਵੀ ਮੈਂ ਲੈਣੀ ਆ ਛਤਰੀ ਗ੍ਰੀਨ ਕਲਰ ਦੀ, ਤਾਂ ਪਾਪਾ ਲੈ ਆਏ ਗ੍ਰੀਨ ਕਲਰ ਦੀ ਛਤਰੀ।
ਹੁਣ ਖੁਸ਼ ਆ ਬਾਣੀ?
ਵਾਓ, ਕਿੰਨੀ ਸੋਹਣੀ
ਛੋਟੀ ਪਹਿਲਾਂ ਪਹਿਲਾਂ ਥੋੜੀ ਬੜੀ ਸੀ ਆ, ਮੈਨੂੰ ਤੂੰ ਤਾਂ ਮਾੜੀ ਜਿਹੀ।
ਉਹ ਤਾਂ ਜਮੀ ਟੁੱਟੀ ਅਹ, ਖਿਲਰਦੀ ਸੀ ਜਿਹੜੀ ਉਹ ਸੀਗੀ।
ਬਾਣੀ, ਇਹ ਕਿੰਨੀ ਸੋਹਣੀ ਹੈ, ਮੈਨੂੰ ਦਿਖਾ ਦੇ ਇੱਧਰ ਨੂੰ।
ਨਹੀਂ ਨਹੀਂ, ਇੱਕ ਸੌ ਵੀਹ ਦੀ।
ਵਾਓ। ਪਾਪਾ ਕਹਿੰਦੇ ਆ ਬਹੁਤ ਫੇਮਸ ਕੁਲਚੇ ਵਾਲਾ ਵੀ, ਸਪੈਸ਼ਲ ਲੋਕ ਇੱਥੇ ਆ ਕੇ ਕੁਲਚੇ ਲੈ ਕੇ ਜਾਂਦੇ ਨੇ। ਸੋ ਇਹਦਾ ਟੇਸਟ ਕਰਦੇ ਆ ਕੁਲਚਾ, ਹੈ ਵੀ ਸਿਰਫ ਵੀਹ ਰੁਪਏ ਦਾ। ਇਹ ਹੈਗਾ ਅਸ਼ੋਕ ਕੁਲਚਾ ਵਾਲਾ, ਸਮਰਾਲਾ ਰੋਡ, ਖੰਨਾ, ਪੁਲ ਦੇ ਕੋਲ, ਪੁਲ ਪੁਲ ਉੱਤਰ ਗਏ।
ਦੇਸੀ ਘਿਓ ਵਾਲਾ।
ਦੇਸੀ ਵੀਹ ਰੁਪਏ ਚ ਦੇਸੀ ਘਿਓ ਦੇ?
ਹਾਂ।
ਪਾਪਾ, ਵੀਹ ਰੁਪਏ ਦੇ ਵਿੱਚ ਦੇਸੀ ਘਿਓ ਵਾਲਾ ਕੁਲਚਾ?
ਹੂੰ ਹੂੰ ਦੇਸੀ ਘਿਓ ਵਾਲਾ ਕੁਲਚਾ।
ਤੇ ਦੇਸੀ ਘਿਓ ਸਸਤਾ ਹੈ ਕਿ ਫਿਰ ਇਹਦਾ ਮਤਲਬ ਕੁਲਚਾ ਨਕਲੀ ਆ?
ਐ ਨਾ ਫਿਰ ਦੇਸੀ ਘਿਓ ਸਾਡੇ ਦੇਸ਼ ਦਾ ਦੇਸ਼ ਦੇਸੀ ਘਿਓ ਹੈ ਨਾ, ਇਹ ਕਿਹੜਾ ਇਹਨਾਂ ਨੇ ਅਮ, ਇੰਗਲੈਂਡ ਕੈਨੇਡਾ ਤੋਂ ਲਿਆਂਦਾ ਹੋਇਆ।
ਠੀਕ ਹੈ, ਫਿਰ ਮੈਂ ਕੈਨੇਡਾ ਜਾਣ ਵੇਲੇ ਹਨਾ ਇੱਥੋਂ ਹੀ ਦੇਸੀ ਘਿਓ ਲੈ ਜਾਊਂਗੀ।
ਪੈਕ ਕਰਾ ਕੇ ਲੈ।
ਫਿਰ ਤਾਂ ਵੀਹ ਕੁ ਰੁਪਏ ਦਾ, ਕਿੰਨੇ ਕੁ ਦਾ ਹੋਊਗਾ ਦੇਸੀ ਘਿਓ? ਸਸਤਾ ਹੀ ਆ।
ਇਹਨੂੰ ਕਿੰਨਾ ਕੁ ਲੱਗਣਾ ਕਹਾਂ ਕਹਿੰਦੇ ਕਿਲੋ ਲਾਇਆ।
ਇੱਥੇ ਆਪਣੇ ਸੱਤ ਸੌ ਰੁਪਏ ਕਿਲੋ ਦਿੰਦੇ ਆ।
ਸੱਤ ਸੌ ਰੁਪਏ ਕਿਲੋ, ਬਸ ਠੀਕ ਆ।
ਹਲਕਾ ਜਿਹਾ ਤੁਸੀਂ ਉਹ ਚ ਖੁਸ਼ਬੂ ਦੇਖੋ ਤੁਸੀਂ ਦੇਸੀ ਘਿਓ ਦੀ ਆਊਗੀ।
ਮੇਰਾ ਚੈਨਲ ਸਬਸਕ੍ਰਾਈਬ ਕਰਾ ਦਿਓ।
ਉਹ ਜਿੰਨਾ ਕੁ ਲਾਉਂਦੇ ਆ ਨਾ, ਉਹ ਰਿਫਾਈਂਡ ਨਹੀਂ ਲਾਉਂਦੇ, ਉਹਨਾਂ ਕੁ ਚਾਹੇ ਥੋੜਾ ਲਾਉਂਦੇ ਨੇ, ਦੇਸੀ ਘੀ ਲਾਉਂਦੇ ਨੇ ਉਹ।
ਦੇਖ ਲਓ ਵੀ, ਪਾਪਾ ਤਾਂ ਇਹੀ ਕਹਿੰਦੇ ਨੇ ਵੀ ਦੇਸੀ ਘਿਓ ਲਾਉਂਦੇ ਨੇ, ਤੁਸੀਂ ਟਰਾਈ ਕਰਕੇ ਦੇਖ ਲਿਓ।
ਭਾਈ ਨੂੰ ਪੁੱਛ।
ਅਸ਼ੋਕ ਅਸ਼ੋਕ ਕੁਲਚਾ ਵਾਲਾ।
ਲੈ।
ਆ ਗਏ ਨੇ ਕੁਲਚੇ। ਹੁਣ ਘਰ ਜਾ ਕੇ ਖਾਣੇ ਆ ਕਿ ਗੱਡੀ 'ਚ ਹੀ?
ਘਰੇ ਦੇਖੋ, ਤੁਸੀਂ ਖਾਣੇ ਹੋ?
ਮੈਂ ਖਾਣਾ ਨਹੀਂ ਮੈਂ।
ਦਿਓ ਦਿਓ ਦਿਓ, ਦੇਸੀ ਘਿਓ ਵਾਲੇ ਕੁਲਚੇ ਖਾ ਕੇ ਦੇਖੀ।
ਹੁਣ ਖੁਦ ਇਹ ਦੱਸੋ ਵੀ ਪਹਿਲਾਂ ਖੁਸ਼ਬੂ ਕਿਹੋ ਜਿਹੀ ਲੱਗੀ ਹੈ?
ਹਾਂ, ਵਧੀਆ।
ਖੁਸ਼ਬੂ ਤਾਂ ਵਧੀਆ ਆ। ਦਿੰਦਾ ਲੈ ਬਈ।
ਆਰ ਦੇਸੀ ਘਿਓ ਦੀ ਆਉਂਦੀ ਹੈ ਕਿ ਨਹੀਂ ਆਉਂਦੀ, ਪਹਿਲਾਂ ਇਹ ਦੱਸੋ।
ਦੇਖਣ ਨੂੰ ਤਾਂ ਘੈਂਟ ਲੱਗਦਾ ਬਈ।
ਇਹ ਤਾਂ ਮਸਾਲਿਆਂ ਦੀਆਂ ਨਹੀਂ ਆਉਂਦੀਆਂ ਮੈਨੂੰ ਤਾਂ।
ਨਾ ਐਵੇਂ
ਨਿੰਬੂ ਵੀ ਤਾਂ ਨਾਲ।
ਨਿੰਬੂ ਵੀ ਦਿੱਤਾ, ਵਾਹ, ਕੰਮ ਵਧੀਆ ਕੀਤਾ ਜਿਹੜਾ ਨਿੰਬੂ ਦਿੱਤਾ। ਦੇਸੀ ਘਿਓ ਵਾਲਾ ਗੱਲ ਛੱਡੋ, ਜਿਹੜਾ ਨਾਲ ਨਿੰਬੂ ਦਿੱਤਾ, ਇਹ ਕੰਮ ਵਧੀਆ ਕੀਤਾ ਆ।
ਲਾਉਂਦੇ ਤੇ ਕੋਲੇ ਕੈਨੇਡਾ ਵਾਲੇ।
ਹਾਂ, ਇਹ ਤਾਂ ਹੈ ਵੀ ਲੋਕ ਸਪੈਸ਼ਲ ਆਉਂਦੇ ਨੇ।
ਮੈਨੂੰ ਵੀ ਲੈ ਦੋ, ਮੈਨੂੰ ਵੀ ਭੁੱਖ ਲੱਗੀ ਸੀ ਮੈਂ।
ਖੋਲ ਕੇ ਨਹੀਂ ਲਾ।
ਭੁੱਖ ਲੱਗੀ ਸੀ?
ਦੇਸੀ ਅਗਲੇ ਨੂੰ ਆ।
ਦਿਓ ਦਿਓ, ਖਿਲਾਓ ਇਹਨੂੰ ਵੀ।
ਚੱਲ ਫਿਰ ਪੂਰਾ ਭਰ ਕੇ ਰੋਟ ਖਾਣ ਨੂੰ ਵਧੀਆ ਲੱਗਦਾ
ਨਿੰਬੂ ਪਾ ਕੇ
ਜੇ ਅਲੱਗ ਪਾਇਆ ਹੋਵੇ।
ਅਰੇ ਅਰੇ ਆ ਅਰੇ।
ਸੱਚੀ ਟੇਸਟੀ ਆ।
ਨਾਲੇ ਤੇਰਾ ਬੀਬੀ ਨੈਟ ਤੇ ਚੱਲੀ ਆ। ਆ ਦੇ ਆ ਭੈਣ ਵੀਡੀਓ ਬਣਾਉਣ ਲੱਗੀ ਆ।
ਹੋਰ
ਉਹ ਬਾਕੀ ਪੁੱਛ ਲਓ ਵੀਰ ਨੂੰ।
ਤਾਈ ਤਾਂ ਤਾਈ ਤਾਂ ਵੀਡੀਓ ਚ ਬਣਾ ਰਹੇ ਵੀ ਜੇ ਨਾ ਮਿੱਠੇ ਨਿਕਲੇ ਫਿਰ ਦੇਖਿਓ। ਮਿੱਠੇ ਨੇ ਨਾ, ਮਿੱਠੇ ਨੇ ਵੀ ਮਿੱਠੇ ਨੇ।
ਤਾਂ ਹੀ ਤਾਂ ਵੀਰ ਦਾ ਬੋਲਣਾ।
ਬਣੀ ਇੱਥੇ ਇਧਰ ਕਿਧਰ ਚੱਕ ਕੇ ਲੈ ਆਣਾ, ਬਾਹਰ ਕੱਢ ਕੇ ਲੈ ਆਣਾ ਖਿੱਚ ਕੇ। ਚਲੋ ਬੰਦ ਕਰੋ ਫਿਰ, ਰੇਨ ਰੇਨ ਹੋ ਰਹੀ ਆ। ਬਾਏ। ਯੈਸ, ਅੰਬ ਖਾ ਲਓ ਅੰਬ। ਓਏ ਗੁੱਡੀ,
ਬੜੀ ਜਲਦੀ ਆ ਗਈ।
ਅੱਛਾ ਕੋ ਆਪਣਾ ਕੁਲਚਾ,
ਆਕੇ ਛਤਰੀ ਦੇ।
ਫੇਮਸ ਕੁਲਚਾ, ਦੇਸੀ ਘਿਓ ਵਾਲਾ ਪਾਪਾ ਕਹਿੰਦੇ।
ਉੱਥੇ ਜਿਹੜਾ ਉੱਥੇ ਖੜਾ ਹੁੰਦਾ ਮੂਹਰੇ ਹੀ ਹਨਾ, ਖੜੇ ਉੱਪਰ ਨੂੰ ਚੜ੍ਹਦੇ ਆ।
ਖੰਨੇ। ਹਾਂ ਹਾਂ,
ਹਾਂ, ਮੈਨੂੰ ਮਣੀ ਵੀਰ ਨੇ ਖੜਾਇਆ ਸੀ।
ਮੈਨੂੰ ਤਾਂ ਵਧੀਆ ਲੱਗਿਆ, ਟੇਸਟੀ ਲੱਗਿਆ, ਮਿਰਚਾਂ ਘੱਟ ਸੀਗੀਆਂ।
ਮੈਂ ਪਹਿਲੀ ਵਾਰ ਮਨੀ ਵੀਰ ਨਾਲ ਖਾਧਾ ਸੀਗਾ।
ਪਤਾ ਤਾਂ ਹੀ ਤੈਨੂੰ ਪਾਪਾ ਕਹਿੰਦੇ ਕਹਿੰਦੇ ਬੀਸੀ ਨੂੰ ਵੀ ਲੈ ਕੇ ਜਾਂਦੇ ਆ, ਮੈਨੂੰ ਉਹ ਸਪੈਸ਼ਲ ਮੁੜ ਕੇ ਉਹਦੇ ਕੋਲ ਜਾ ਕੇ ਹੁਣ ਫੜ ਕੇ ਕਹਿੰਦਾ
ਹਾਂ।
ਅੰਮੀ ਖਾਉਂਗੀ।
ਲੈ।
ਆ ਜਾ ਖਾ ਲਾ।
ਅਸੀਂ ਆ ਗਏ ਸੀ ਵਾਪਸ। ਜ਼ਿਆਦਾ ਟਾਈਮ ਨਹੀਂ ਲੱਗਿਆ ਹਸਪੀਟਲ ਦੇ ਵਿੱਚ, ਕਿਉਂਕਿ ਬਸ ਡਾਕਟਰ ਨੇ ਦੇਖਣਾ ਹੀ ਸੀਗਾ ਵੀ ਸਟਿਚਸ ਵਗੈਰਾ ਕਿਵੇਂ ਨੇ, ਠੀਕ ਸੀਗੇ ਉਹ। ਤੇ ਜਿਹੜੇ ਮੇਨ ਇੱਕ ਦੋ ਕੰਮ ਕਰਨ ਵਾਲੇ ਸੀਗੇ ਉਹ ਕੀਤੇ ਨਹੀਂ ਹੈਗੇ, ਕਿਉਂਕਿ ਮੀਂਹ ਕਰਕੇ ਪਾਣੀ ਬਹੁਤ ਖੜਾ ਸੀ ਮਾਰਕੀਟ ਦੇ ਵਿੱਚ।
ਮੇਰੇ ਬੱਚੇ ਲੈ ਲੈ ਦੀ ਕਰੀ ਹੋਣੀ ਆ।
ਸਪੈਸ਼ਲੀ ਖੰਨੇ ਵਾਲੀ ਮਾਰਕੀਟ ਤਾਂ ਬਹੁਤ ਜ਼ਿਆਦਾ ਪਾਣੀ ਖੜਦਾ ਆ। ਫਿਰ ਉਹ ਰਹਿ ਗਏ ਕੰਮ, ਉਹ ਫਿਰ ਕਿਸ ਦਿਨ ਕਰਾਂਗੇ। ਤੇ ਬਸ ਹੁਣ ਕੁਲਚੇ ਖਾ ਕੇ ਵਾਪਸ ਆ ਗਏ, ਅੰਬ ਲੈ ਕੇ ਆ ਗਏ। ਹੁਣ ਤੁਹਾਨੂੰ ਦੱਸਦੇ ਆ ਵੀ ਉਹ ਜਿਹੜਾ ਹਸਪੀਟਲ ਆ ਉਹ ਕਿਉਂ ਜ਼ਿਆਦਾ, ਮਤਲਬ ਕਨੇਡਾ ਤੋਂ ਬਿਨਾਂ ਮੰਮੀ ਨੂੰ ਐ ਸੀਗਾ ਵੀ ਕਿਉਂ ਮੈਂ ਉੱਥੇ ਸਰਜਰੀ ਕਰਾਵਾਂ। ਉਹਦਾ ਰੀਜ਼ਨ ਇਹ ਸੀ ਵੀ ਮੇਰੇ ਮੰਮੀ ਉੱਥੇ ਕਰਦੇ ਸੀ ਜੌਬ, ਤੇ ਮੰਮੀ ਨੂੰ ਐਵੇਂ ਸੀਗਾ ਕਿ ਵੀ ਮੈਂ ਕਿਸੇ ਹੋਰ ਹਸਪੀਟਲ 'ਚ ਸੋਚਿਆ ਸੀਗਾ ਸਰਜਰੀ ਕਰਾਉਣ ਦਾ, ਪਰ ਮੰਮੀ ਨੂੰ ਉੱਥੇ ਹੀ ਯਕੀਨ ਆ ਵੀ ਮੈਨੂੰ ਤਾਂ ਵੀ ਡਾਕਟਰ ਬਾਜਵਾ ਦੀ ਮੈਂ ਕਰਾਉਣਾ ਹੈ।
ਮੈਨੂੰ ਉੱਥੇ ਤਸੱਲੀ ਆ।
ਸੋ ਮੈਂ ਖੰਨੇ ਤੋਂ ਕਰਵਾਇਆ। ਔਰ ਮੈਨੂੰ ਇੱਕ ਚੀਜ਼ ਜਿਹੜੀ ਵਧੀਆ ਲੱਗੀ ਵੀ ਅੱਜ ਵੀ ਉਹਨਾਂ ਦਾ ਰੇਟ ਇੰਨਾ ਕੁ ਜ਼ਿਆਦਾ ਘੱਟ ਆ ਹਨਾ, ਵੀ ਨੋਰਮਲ ਲੋਕ ਨੇ ਜਿਹੜੇ ਵੀ ਉਹ ਜਿਨ੍ਹਾਂ ਲਈ ਦਵਾਈਆਂ ਬਹੁਤ ਮਹਿੰਗੀਆਂ ਨੇ ਜਾਂ ਸਰਜਰੀ ਕਰਾਉਣੀ, ਆਪਰੇਸ਼ਨ ਕਰਾਉਣੇ ਬਹੁਤ ਮਹਿੰਗੇ ਨੇ, ਉਹਨਾਂ ਦਾ ਰੇਟ ਬਹੁਤ ਜ਼ਿਆਦਾ ਘੱਟ ਆ ਅੱਜ ਵੀ ਹਨਾ। ਵੀ ਕੋਈ ਐ ਨਹੀਂ ਹੈਗਾ ਵੀ ਅੱਜ ਦੇ ਟਾਈਮ ਨਾਲ ਉਹਨਾਂ ਨੇ ਵੀ ਪੈਸੇ ਵਧਾਤੇ ਹੋਣਗੇ, ਨਹੀਂ, ਪੈਸੇ ਵੀ ਉਹਨਾਂ ਦੇ ਉਹੀ ਨੇ।
ਪਹਿਲਾਂ ਵੀ ਸਾਰੇ ਖੰਨੇ 'ਚ ਉਹਨਾਂ ਦਾ ਰੇਟ ਘੱਟ ਸੀ।
ਹਾਂ, ਇਹ ਤਾਂ ਹੈ ਵੀ ਬਾਕੀ ਵੀ ਹਸਪੀਟਲ ਜਿੰਨੇ ਵੀ ਖੰਨੇ 'ਚ ਹਸਪੀਟਲ ਨੇ ਸਾਰਿਆਂ ਨਾਲ ਉਹਨਾਂ ਦਾ ਜਿਹੜਾ ਰੇਟ ਆ ਬਹੁਤ ਘੱਟ ਆ।
ਤੇ ਮੈਂ ਪਹਿਲਾਂ ਜਿਹੜੇ ਹਸਪੀਟਲ 'ਚ ਪਤਾ ਕੀਤਾ ਸੀਗਾ ਉਹਦਾ ਰੇਟ ਤੇ ਪਲੱਸ ਜਦੋਂ ਮੰਮੀ ਦੇ ਰੇਟ ਦਾ ਪਤਾ, ਤਿੰਨ ਗੁਣਾ ਦਾ ਫਰਕ ਸੀ, ਤਿੰਨ ਗੁਣਾ ਦਾ, ਹਨਾ, ਕਿ ਵੀ ਉਹਨਾਂ ਨੇ ਇੰਨਾ ਜ਼ਿਆਦਾ ਮਤਲਬ ਕਿ ਜਿਹੜੇ ਘੱਟ ਪੈਸੇ ਨੇ ਲਏ ਨੇ। ਸੋ ਗੱਲ ਪੈਸਿਆਂ ਦੀ ਵੀ ਨਹੀਂ ਆ, ਟਰੀਟਮੈਂਟ ਵੀ ਬਹੁਤ ਵਧੀਆ ਸੀ, ਕੇਅਰ ਵੀ ਬਹੁਤ ਜ਼ਿਆਦਾ ਵਧੀਆ ਕੀਤੀ ਆ, ਰੂਮ ਵਗੈਰਾ ਵੀ ਬਹੁਤ ਵਧੀਆ ਸੀਗੇ, ਹਨਾ। ਮਤਲਬ ਮੇਰਾ ਪਰਸਨਲ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਰਿਹਾ।
ਤੋਂ ਪਹਿਲਾਂ ਤੇਰਾ ਜਨਮ ਵੀ ਉੱਥੇ ਹੋਇਆ ਤੇ ਦਵਿੰਦਰ ਦਾ ਵੀ ਜਨਮ ਉੱਥੇ ਹੋਇਆ, ਬਾਣੀ ਦਾ ਵੀ ਜਨਮ ਉੱਥੇ ਹੋਇਆ।
ਮਤਲਬ ਸਾਡੇ ਜਿੰਨੇ ਵੀ ਮੇਰੇ ਕਜ਼ਨਸ ਨੇ ਗਾਂਹ ਹੁਣ ਅਸੀਂ ਵੀ ਉੱਥੇ ਹੋਏ, ਮੇਰਾ ਬ੍ਰਦਰ, ਮੇਰੇ ਬ੍ਰਦਰ ਦੀ ਬੇਟੀ, ਮੇਰੀ ਸਿਸਟਰ ਵੀ ਉੱਥੇ ਹੋਈ, ਸਿਸਟਰ ਦੀ ਅੱਗੋਂ ਬੇਟੀ, ਸਾਰੇ ਬੱਚੇ ਉੱਥੇ ਹੀ ਹੋਏ ਨੇ। ਮੇਰੀ ਭੂਆ ਦੇ ਬੱਚੇ ਵੀ ਸਾਰੇ, ਹਨਾ, ਭੂਆ ਦੇ ਬੱਚਿਆਂ ਦੇ ਬੱਚੇ ਵੀ ਗਾਹਾਂ ਉੱਥੇ ਹੀ ਹੋਏ ਨੇ ਨਾ।
ਹਾਂ, ਹਾਂ, ਭੂਆ ਦੇ ਆ।
ਇਸ ਕਰਕੇ ਘਰਦਿਆਂ ਦਾ ਟਰਸਟ ਬਣਿਆ ਹੋਇਆ ਉਸ ਹਸਪੀਟਲ ਦੇ ਵਿੱਚ। ਸੋ ਫਿਰ ਮੈਂ ਵੀ ਕਿਹਾ ਵੀ ਠੀਕ ਆ, ਆਪਾਂ ਉੱਥੇ ਹੀ ਕਰਾਉਂਦੇ ਹਾਂ। ਸੋ ਡਾਕਟਰ ਨੇ ਵੀ ਕਿਹਾ ਵੀ ਸਾਰਾ ਕੁਝ ਠੀਕ ਆ, ਸਟਿਚਸ ਵਗੈਰਾ ਠੀਕ ਨੇ। ਤੇ ਬਸ ਇੰਨਾ ਕੁ ਅਪਡੇਟ ਦੇਣੀ ਸੀ। ਦੇਖਦੇ ਆ ਵੀ ਇੱਥੇ ਵਲੌਗ the and ਕਰਦੇ ਆ ਜਾਂ ਸ਼ਾਮ ਤੱਕ ਕੋਈ ਕੰਮ ਕੀਤਾ। ਅੱਜ ਮੈਨੂੰ ਐਵੇਂ ਆ ਕਿ ਮੈਂ ਤਿਆਰ ਹੋਈ ਆ ਤਾਂ ਕਿਤੇ ਗੇੜਾ ਕੱਢ ਕੇ ਆਵਾਂ, ਕਿਉਂਕਿ ਕਿਉਂਕਿ ਮੌਸਮ ਵੀ ਵਧੀਆ ਆ ਤੇ ਦੂਜੀ ਗੱਲ ਇਹ ਕਿ ਮੈਂ ਤਿਆਰ ਵੀ ਬਹੁਤ ਘੱਟ ਹੁੰਦੀ ਆ।
ਆਹੋ। ਹਾਂ, ਠੀਕ ਆ, ਮੌਸਮ ਮੀਂਹ ਪੈ ਗਿਆ।
ਜਿਵੇਂ ਮੈਂ ਘਰੇ ਆਈ ਹੋਈ ਆ ਨਾ, ਮੈਨੂੰ ਐਂ ਹੁੰਦਾ ਬਸ ਮੈਨੂੰ ਤਿਆਰ ਨਾ ਹੋਣਾ ਪਵੇ, ਮੈਂ ਆਰਾਮ ਨਾਲ ਘਰੇ ਖੁੱਲੇ ਡੁੱਲੇ ਕੱਪੜਿਆਂ 'ਚ ਰਵਾਂ। ਫਿਰ ਬੀਬੀ ਆਇਆ ਬਈ ਮੈਨੂੰ ਪੁੱਛਣ ਵਾਸਤੇ ਵੀ ਮੇਰੇ ਡਾਕਟਰ ਕੀ ਕਹਿੰਦਾ। ਇਹੀ ਪੁੱਛਣਾ ਵੀ ਡਾਕਟਰ ਕੀ ਕਹਿੰਦਾ। ਡਾਕ ਪਰ ਅਗਰ ਕਿ ਡਾਕਟਰ ਕਹਿੰਦਾ ਸਾਰਾ ਕੁਝ ਠੀਕ ਆ, ਚੈੱਕ ਕਰ ਲਏ ਉਹਨੇ ਟਾਂਕੇ ਟੁੰਕੇ, ਸਾਰਾ ਕੁਝ ਵਧੀਆ।
ਤੂੰ ਬੈਠ ਪਹਿਲਾਂ, ਇਹਨੂੰ ਪਰੇ ਕਰ।
ਉਹ ਕਹਿੰਦੀ ਜਿੱਥੇ ਮਰਜ਼ੀ ਘੁੰਮ ਫਿਰ, ਹੁਣ ਸਾਰਾ ਕੁਝ ਵਧੀਆ ਨਿਕਲ ਗਿਆ।
ਮੈਂ ਹਾਂ ਹਾਂ ਟੱਪੀ ਕੋਠੇ ਚੜੀ ਉਤਰੀ, ਕੁੜੀ ਨੂੰ ਗੋਦੀ ਚੱਕੀ, ਚਪੇੜ ਮਾਰੂ ਮੈਂ ਤਾਂ।
ਹੋਰ ਐਂ ਆ, ਹੋਰ ਲੈ ਚਪੇੜ ਦੀ ਲੱਲੇ। ਹੁਣ ਮੈਂ ਡਾਕਟਰ ਦੀ ਸਹੀ ਗੱਲ ਦੱਸੀ ਆ।
ਫੇਰ ਵਾਲੀ ਗੱਲ ਤਾਂ ਕੋਲੇ ਹੀ ਬਣਾ ਲਈ। ਆ ਘੁੰਮ ਫੇਰ ਵਾਲੀ ਤਾਂ ਗੱਲ ਕੋਲੇ ਹੀ ਕਰ ਲਈ।
ਨਹੀਂ ਨਹੀਂ, ਕੋਲੋਂ ਕੋਈ ਨਹੀਂ, ਡਾਕਟਰ ਨੇ ਮੈਨੂੰ ਕਿਹਾ ਵੀ ਸਾਰਾ ਕੁਝ ਠੀਕ ਆ ਹੁਣ।
ਬੀਬੀ ਚੱਕਣ ਨਾਲ ਦੱਸ ਕੀ ਹੋ ਜਾਂਦਾ?
ਕਿੰਨੇ ਕੁ ਦਿਨ ਚੱਕੀ ਆ? ਉਹ ਹਾਂ ਜ਼ਖਮ ਆ।
ਉਹ ਠੀਕ ਆ, ਤਾਂ ਹੀ ਚੱਕਦੀ ਆ।
ਆਏ ਹਾਏ ਬੀਬੀ ਸੱਚੀ, ਹੁਣ ਇਹ ਤਾਂ ਸੱਚ ਆ ਵੀ ਉਹਨੇ ਕਿਹਾ ਵੀ ਠੀਕ ਆ ਸਾਰਾ ਕੁਝ, ਬਸ ਹੁਣ।
ਵੀ ਇਹ ਝੂਠ ਆ ਵੀ ਘੁੰਮ ਫਿਰ ਨਹੀਂ ਸਕਦੀ।
ਅੱਛਾ, ਤੈਨੂੰ ਜ਼ਿਆਦਾ ਪਤਾ, ਤੂੰ ਤਾਂ ਗਈ ਵੀ ਨਹੀਂ ਹੈਗੀ।
ਚੱਲ ਤੇ ਮੇਰੇ ਬੀਬੀ ਮੁੜ ਕੇ ਤੇ ਸਾਡੀ ਵੀਡੀਓ ਬਣਾ ਕੇ ਹਾਂ,
ਕਾਹ ਤੇ ਵੀਡੀਓ ਬਣਾਵਾਂ ਤੁਹਾਡੀ? ਤੁਸੀਂ ਸੱਸ ਨੌ ਮਿੰਟ 'ਚ ਹੀ ਤਾਂ ਮੇਰੀ ਚੁਗਲੀਆਂ ਕਰਨ ਲੱਗ ਜਾਂਦੀ ਆ।
ਕੋਈ ਨਾ, ਘੁੰਮਦੇ ਰਹਿੰਦੀਆਂ ਨੇ, ਸਭ ਦੀਆਂ ਹੁੰਦੀਆਂ।
ਕੀ ਕਹਿੰਦਾ ਡਾਕਟਰ?
ਹੁਣ ਤਾਂ ਠੀਕ ਠਾਕ ਨੇ, ਟਾਂਕੇ ਠੀਕ ਨੇ।
ਯਮੀ ਯਮੀ ਸੀ ਨਾ।
ਕਹਿੰਦਾ ਪੰਦਰਾਂ ਹਫ਼ਤੇ ਬਾਅਦ ਫੇਰ ਦਿਖਾ ਦਿਓ। ਹੁਣ ਸਾਰਾ ਕੁਛ ਠੀਕ ਆ, ਦਵਾਈ ਜਿਹੜੀ ਹੈਗੀ ਉਹ ਖਾਓ।
ਘਬਰਾਹਟ ਦੀ ਵੀ ਚੱਲਦੀ ਆ ਹਲੇ ਦਵਾਈ ਤੇਰੀ?
ਘਬਰਾਹਟ ਦੀ ਹਾਂ ਬਸ ਚੱਲਦੀ ਆ, ਪਰ ਉਹ ਮੈਂ ਘਟਾ ਦੇਣੀ ਆ ਹੁਣ, ਮੈਨੂੰ ਹੁੰਦੀ ਨਹੀਂ ਘਬਰਾਹਟ, ਹੁਣ ਮੈਂ ਠੀਕ ਆ।
ਤੂੰ ਖਾਈ ਜਾਈ ਹਾਲੇ।
ਦਵਾਈ ਤਾਂ ਲਊਂਗੀ, ਪਰ ਜਾਣੀ ਕਿ ਹੁਣ ਮੈਨੂੰ ਘੱਟ ਲੋੜ ਆ।
ਜੇ ਤੂੰ ਇੱਥੇ ਕਰਕੇ ਤੈਨੂੰ ਘੱਟ ਲੋੜ ਹੈ, ਉੱਥੇ ਤੂੰ ਕੱਲੀ ਤੀ।
ਫਿਰ ਉੱਥੇ ਜਾਣ ਵੇਲੇ ਫਿਰ ਮੈਂ ਦਵਾਈ ਲੈ ਜੂ ਨਾਲ। ਇਹਦੀ ਬੀਬੀ ਮੇਰੇ ਨਾਲ ਸਾਰਾ ਦਿਨ ਲੜਦੀ ਰਹਿੰਦੀ ਆ। ਕਨੇਡਾ ਤੋਂ ਆ ਕੇ ਲੋਕਾਂ ਦੇ ਜਿਹੜੇ ਘਰ ਦੇ ਨੇ ਉਹ ਆਪਣੇ ਜਵਾਕਾਂ ਨੂੰ ਪਿਆਰ ਕਰਦੇ ਨੇ, ਆ ਮੇਰੇ ਘਰ ਦੇ ਮੇਰੇ ਨਾਲ ਲੜੀ ਜਾਂਦੇ ਨੇ।
ਮੈਂ ਆਉਣਾ ਹੀ ਨਹੀਂ ਹੈਗਾ ਹੁਣ, ਬਸ ਹੁਣ ਜਾ ਕੇ ਮੈਂ ਆਉਣਾ ਹੀ ਨਹੀਂ ਹੈਗਾ।
ਤੂੰ ਕਹਿ ਵੀ ਤੈਨੂੰ ਸੱਦੂਗੀ, ਤੂੰ ਗੱਲ ਚੱਜ ਦੀ ਕਰ।
ਬੀਬੀ ਮੈਂ ਤਾਂ ਡਿਪਰੈਸ਼ਨ 'ਚ ਗਈ ਗਈ ਆ, ਬੀਬੀ ਨੇ ਵੀ ਡਿਪਰੈਸ਼ਨ ਚਲ ਜਾਣਾ ਕਨੇਡਾ ਜਾ ਕੇ। ਬੀਬੀ, ਉੱਥੇ ਪਤਾ ਕਿੰਨਾ ਡਿਪਰੈਸ਼ਨ ਆ?
ਕੋਈ ਨੀ। ਉਹ ਕੁਲਦੀਪ ਦਾ ਅਹ ਮਾਂ ਦਾ ਦੋਤਾ ਲੈ ਗਿਆ, ਉਹ ਅਮਰੀਕਾ ਗਈ ਹੋਈ ਆ।
ਅੱਛਾ, ਅਮਰੀਕਾ ਗਈ ਆ।
ਹਾਂ ਹਾਂ, ਦੂਰੀ ਵਾਰ ਪੇਕੇ ਦੀ।
ਤੇ ਬੀਬੀ ਪਾਸਪੋਰਟ ਤਾਂ ਦੇ ਫਿਰ, ਤਾਂ ਹੀ ਨਾਲ ਲੈ ਕੇ ਜਾਊਂਗੀ।
ਬੀਬੀ, ਆਧਾਰ ਕਾਰਡ ਹੈਗਾ?
ਹਾਂ।
ਆਧਾਰ ਕਾਰਡ ਤੇ ਥੋੜੀ ਜਾਇਆ ਜਾ ਬੀਬੀ, ਪਾਸਪੋਰਟ ਬਣਵਾ ਫਿਰ ਤਾਂ ਤਾਂ ਹੀ ਨਾਲ ਲੈ ਕੇ ਜਾਊਂ।
ਤੂੰ ਹੀ ਬਣਾਵੇਂਗੀ ਉਹ।
ਲੈ, ਮੈਂ ਤਾਂ ਵੀਜ਼ਾ ਲਾ ਕੇ ਦੇਣਾ।
ਚਲ ਮੇਰਾ ਤੇ ਬਾਣੀ ਦਾ ਬਣਾਉਣਾ, ਨਾਲੇ ਬੀਬੀ ਦਾ ਬਣਾ ਦਾਂਗੇ।
ਮੈਂ ਚੱਲ ਠੀਕ।
ਠੀਕ ਆ।
ਉਹ ਨਹੀਂ ਕੌਣ ਸਾ।
ਦੇਖ ਲਓ ਜੀ ਮੇਰੇ ਘਰ ਦੇ, ਮੈਂ ਭਾਵੇਂ ਔਖੀ ਹੋ ਜਾਂ, ਇਹਨਾਂ ਨੂੰ ਕਨੇਡਾ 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 ਦਿਖਦਾ ਬਸ।
ਕੌਣ ਹੈ ਜਿਹਦੇ ਨਾਲ ਗੱਲਾਂ ਕਰਦੀ?
ਕਿਹਦੇ ਨਾਲ ਗੱਲਾਂ ਕਰਦੀ ਐ ਮੈਂ? ਸਾਰੀ ਦੁਨੀਆ ਨਾਲ ਗੱਲਾਂ ਕਰਦੀ ਆ ਬੀਬੀ ਮੈਂ, ਸਾਰੀ ਦੁਨੀਆ ਨਾਲ।
ਤੇ ਇੱਕ ਦੇ
ਨਹੀਂ ਮਾਮੀ ਜੀ।
ਦੇ ਦੇ ਇੱਕ।
ਦੇ ਦੇ।
ਨਹੀਂ।
ਬੀਬੀ ਦੇਖ ਲੈ, ਮੈਂ ਹੀ ਤੇਰੀ ਪੋਤੀ ਚੰਗੀ ਆ, ਤੇਰੀ ਪੜਪੋ
ਤੂੰ ਜੇ ਚੰਗੀ ਹੋ, ਮੈਂ ਜੇ ਚੰਗੀ ਆ ਨਾ, ਮੈਂ ਤੇਰੀ ਮਗਰ ਮਗਰ
ਦੀਦੀ, ਮੰਮੀ ਬਣਾਉਂਦੇ ਆ।
ਤਾਂ ਇਹ ਤਾਂ ਕਹਿੰਦੀ ਆ, ਆਹ ਪੜਪੋਤੀ ਤਾਂ ਤੇਰੀ ਐਡੀ ਸਿਰੇ ਦੀ ਲੜਾਕੀ ਆ, ਮੈਂ ਹੀ ਵਿਚਾਰੀ ਪੋਤੀ,
ਨਹੀਂ ਫਿਰਦੀ।
ਲੈ ਦੱਸ, ਕਾਨ ਕਿੱਥੇ ਲੱਗ ਗਿਆ ਮੇਰਾ ਪੁੱਤ।
ਮੈਂ ਪੋਤੀ ਵਿਚਾਰੀ ਬਹੁਤ ਸਾਊ ਆ।
ਤੂੰ ਵੀ ਲੜਾਕੀ ਹੈ।
ਮੇਰਾ ਪੁੱਤ ਇੰਨਾ ਸਾਊ।
ਬੀਬੀ ਦੱਸੀ, ਪੋਤੀ ਜ਼ਿਆਦਾ ਸਾਊ ਆ ਕਿ ਪੜਪੋਤੀ?
ਪੋਤੀ ਸਾਊ ਹੈ।
ਆ ਹਾਏ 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 ਹਾਏ।
ਹਾਂ, ਕਿਉਂ, ਕੌਣ ਬੀਬੀ?
ਪੋਤੀ ਸਾਊ ਹੈ।
ਹਾਂ, ਪੋਤੀ ਗਿਆ।
ਬੀਬੀ ਨੇ ਪਹਿਲਾਂ ਪੜਪੋਤੀ ਗਿਆ, ਫਿਰ ਹੁਣ ਕਹਿੰਦਾ।
ਨਾ ਨਾ। ਚੱਲ ਸਾ- ਇਹ ਤਾਂ ਹਿੰਟ ਕਾਹਦਾ, ਜੇ ਬ- ਪਿਆਰ ਕਰੂਗੀ ਤਾਂ ਸਭ ਨੂੰ ਪਿਆਰੀ ਲੱਗੂਗੀ। ਇਸ ਗੱਲ ਦੀ ਕੀ ਗੱਲ ਹੈ?
ਦੇਖਿਆ? ਮੰਮੀ ਕੀ ਕਰਦੇ ਆ?
ਆਹ ਧੋਣੀ ਅੰਬ ਧੋ ਦੇਣਾ, ਧੋ ਕੇ ਰੱਖ ਖਾ ਲੈਣਗੇ ਜਿਹੜਾ ਖਾਣਗੇ।
ਮੈਂ ਤਾਂ ਅੰਬ ਖਾਂਦੀ ਨਹੀਂ, I hate mangoes.
ਕਿਉਂ?
ਮੈਂ ਪਹਿਲਾਂ ਕਦੋਂ ਖਾਂਦੀ ਅੰਬ ਕਦੇ? ਉਹ ਵੀ ਸਪੈਸ਼ਲੀ ਚੂਪਣ ਨਾਲ ਤਾਂ ਕਦੇ ਵੀ ਨਹੀਂ, ਕੱਟਣ ਨਾਲ ਤਾਂ ਮੈਂ ਫਿਰ ਵੀ ਖਾ ਲੈਂਦੀ ਆ।
ਨਹੀਂ, ਇਹ ਹੁਣ ਮੌਸਮੀ ਅੰਬ, ਉਹਦਾ ਤਾਂ ਜਿਹੜਾ ਹੁੰਦੇ ਨੇ ਉਹ ਸਟੋਰਾਂ ਤੋਂ ਆਏ ਹੁੰਦੇ ਨੇ।
ਮੇਰੇ ਤਾਂ ਅੰਬਾਂ ਦੀ ਸਮੈਲ ਵੀ ਬਹੁਤ ਭੈੜੀ ਲੱਗਦੀ ਆ।
ਆਹੋ, ਐਤਕੀ ਸਾਨੂੰ ਮੁੱਲ ਦੇ ਖਾਣੇ ਪੈਣੇ ਆ, ਸਾਡੇ ਘਰ ਦੇ ਨਹੀਂ ਹੈਗੇ।
ਸਹੀ ਗੱਲ ਹੈ, ਐਤਕੀ ਪਹਿਲੀ ਵਾਰੀ ਮੈਨੂੰ ਲੱਗਦਾ ਆਪਾਂ ਮੁੱਲ ਦੇ ਖਾਣੇ ਆ, ਹਨਾ?
ਹਾਂ, ਪਹਿਲੀ ਵਾਰ ਇਹ ਅਚਾਰ ਮੁੱਲ ਦਾ ਲਿਆ ਕੇ ਦੇਣਾ ਪੈਣਾ ਹੁਣ।
ਅਰੇ ਨਾ ਸੇ ਮਗਨਾ ਨਾ ਸੇ ਹਾਈ ਜਾ ਹਾਈ ਜਾ ਹਾਰੇ।
ਅੱਛਾ, ਹਾਈ ਹਾਈ, ਅੱਛਾ, ਇਹ ਵੀ ਬੈਠਣਾ ਹੁੰਦਾ।
ਹਾਏ, ਹੁਣ ਪੀਨੇ ਚਾਹ। ਮੇਰੀ ਚਾਹ ਕਿਹੜੀ ਹੈ ਇਹਨਾਂ ਚੋਂ?
ਹਮ, ਜਿਹੜੀ ਮਰਜ਼ੀ ਲੈ ਲਓ ਦੀਦੀ।
ਆਹ
ਦਵਿੰਦਰ, ਤੁਸੀਂ ਸਵੇਰ ਦੇ ਕਿੰਨੀ ਵਾਰ ਚਾਹ ਪੀਣ ਲੱਗੇ ਹੋ?
ਅੱਧੀ ਚਾਹ ਤਾਂ ਰਸ ਪੀ ਲੈਂਦੇ ਨੇ, ਹਨਾ? ਸਾਨੂੰ ਪਿੱਛੇ ਕੀ ਬਚਦੀ ਆ? ਅੱਧੀ ਚਾਹ ਰਸ ਪੀ ਲੈਂਦੇ, ਰਸਾਂ ਵਾਸਤੇ ਅੱਡ ਚਾਹ ਹੋਣੀ ਚਾਹੀਦੀ ਆ।
ਮੈਂ ਵੀ ਕਰਦੀ ਹਾਂ, ਮੈਂ ਬਾਅਦ ਚ ਹੋਰ ਪਾ ਕੇ ਲੈ ਕੇ ਆਉਂਦੀ ਹਾਂ।
ਮੈਨੂੰ ਤਾਂ ਦੁਪਹਿਰ ਦਾ ਮਜ਼ਾ ਨਹੀਂ ਜਦੋਂ ਬੜਾ ਗਲਾਸ ਨਾ ਪੀ ਮੈਂ ਚਾਹ ਦਾ। ਦੀਦੀ, ਆਪਾਂ ਪਹਿਲਾਂ ਚਾਹ ਨਾ ਪੀ ਲਈਏ, ਦਵਿੰਦਰ ਨੇ ਮੇਰੀ ਵੀ ਚਾਹ ਪੀ ਲੈਣੀ ਹੈ। ਨਹੀਂ।
ਠੀਕ ਆ, ਫੋਨ ਆ ਗਿਆ, ਤੇਰੀ ਚਾਹ ਪੀਤੀ ਜਾਣੀ ਆ।
ਹਾਂਜੀ, ਫੇਰ ਮਿਲਦੇ ਆ।
ਸੋ ਜੀ, ਇਹ ਸੀ ਅੱਜ ਦਾ ਵਲੌਗ ਜਿਹਦੇ ਵਿੱਚ ਤੁਸੀਂ ਦੇਖਿਆ ਮੈਂ ਹਸਪੀਟਲ ਜਾ ਕੇ ਆਈ, ਆ ਥੋੜ੍ਹਾ ਬਹੁਤ ਬਾਜ਼ਾਰ ਦੇ ਕੰਮ ਕੀਤੇ ਤੇ ਘਰੇ ਆ ਕੇ ਵੀ ਮਸਤੀ ਕੀਤੀ। ਤੇ ਉਸ ਤੋਂ ਬਿਨਾਂ ਫਿਰ ਅੱਜ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ ਕਿਉਂਕਿ ਸਵੇਰੇ ਮੀਂਹ ਪੈ ਗਿਆ ਸੀਗਾ, ਫਿਰ ਅਸੀਂ ਕਿਤੇ ਜਾ ਨਹੀਂ ਪਾਏ ਹੈਗੇ ਹੋਰ ਤਾਂ, ਸੋ ਘਰ ਹੀ ਰਹੇ ਹਾਂ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਆਪਣੀਆਂ ਛੁੱਟੀਆਂ ਕਿਵੇਂ ਇੰਜੋਏ ਕਰ ਰਹੇ ਹੋ। ਆਈ ਨੋ ਕਿ ਮਤਲਬ ਮੈਂ ਤਾਂ ਚਲੋ ਇੰਡੀਆ ਆਈ ਹੋਈ ਹਾਂ, ਮੇਰੇ ਲਈ ਤਾਂ ਬਹੁਤ ਜ਼ਿਆਦਾ ਮਤਲਬ ਮੈਨੇ ਸਪੈਸ਼ਲ ਹੈ ਮੇਰੀਆਂ ਇਹ ਛੁੱਟੀਆਂ, ਪਰ ਇਸ ਟਾਈਮ ਤਾਂ ਸਾਰੇ ਬੱਚਿਆਂ ਨੂੰ ਛੁੱਟੀਆਂ ਨੇ ਤਾਂ ਆਲਮੋਸਟ ਖਤਮ ਹੋਣ ਵਾਲੀਆਂ ਨੇ। ਪਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੱਥੇ ਕਿੱਥੇ ਆਪਣੀ ਛੁੱਟੀਆਂ ਦੇ ਵਿੱਚ ਇੰਜੋਏ ਕੀਤਾ ਤੇ ਗਏ ਹੋ ਤੁਸੀਂ। ਤੇ ਆਲ ਦਾ ਬੈਸਟ ਸਟੂਡੈਂਟਸ ਵਾਸਤੇ ਕਿਉਂਕਿ ਸਕੂਲ ਖੁੱਲ੍ਹਣ ਲੱਗੇ ਨੇ ਬੱਚਿਆਂ ਦੇ, ਗਰਮੀ ਤੋਂ ਵੀ ਥੋੜ੍ਹੀ ਰਾਹਤ ਮਿਲ ਗਈ ਆ ਕਿਉਂਕਿ ਮੀਂਹ ਪੈ ਗਿਆ ਹੈ। ਤੇ ਜਲਦੀ ਮਿਲਦੀ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।